ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਤਹਿਸੀਲ ਸਮਰਾਲਾ, ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ। ਤੇ ਜਿਹੜਾ ਕੱਲ ਤਹਿਸੀਲ ਦੇ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ ਵਾ, ਉਹਦੇ ਸੰਬੰਧ ਦੇ ਵਿੱਚ ਇਹ ਆ ਕਿ ਉਹ ਮਾਨਕੀ ਪਿੰਡ ਦੇ ਪਟਵਾਰੀ ਚਮਨ ਲਾਲ, ਜਿਨ੍ਹਾਂ ਕੋਲ ਕਾਗਜ਼ ਆਏ ਸੀਗੇ ਸਾਧੂ ਦਾਸ ਚੇਲਾ ਅਨੰਤ ਰਾਮ ਦੀ ਵਿਰਾਸਤ ਦਾ ਇੰਤਕਾਲ ਕਰਨ ਦੇ ਲਈ, ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣੇ ਵਾਲਾ ਨਹੀਂ ਸੀਗਾ। ਉੱਨੀ ਸੌ ਸੱਤਰ ਤੱਕ ਜਿਹੜਾ ਰਿਕਾਰਡ ਆ ਸਾਡੇ ਪਟਵਾਰੀ ਨੇ ਦੇਖਿਆ ਹੋਇਆ, ਠੀਕ ਆ। ਇਹ ਚੇਲੇ ਤੋਂ ਵਿਰਾਸਤ ਆ ਜਿਹੜੀ ਬਾਈ ਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ, ਪਰੰਤੂ ਜਿਹੜੇ ਵਿਅਕਤੀ ਆਏ ਨੇ, ਇਹ ਇਹ ਵਿਅਕਤੀ ਉਹਦੇ ਕੁਰਸੀਨਾਮੇ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਓ ਕੇ ਜੋ ਵੀ ਇਹਨਾਂ ਦੀ ਮਨਸ਼ਾ ਸੀਗੀ, ਕੁਛ ਕਰਨਾ ਚਾਹੁੰਦੇ ਸੀ, ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ। ਉਹ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ, ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ। ਕੰਮ ਨਾ ਕਰਨ ਤੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ, ਨਵਾਂ ਸੀਗਾ ਮੁੰਡਾ ਚਮਨ ਲਾਲ, ਇਹਨੂੰ ਡਰਾ ਧਮਕਾ ਕੇ ਇੰਤਕਾਲ ਇਹ ਤੋਂ ਧੱਕੇ ਨਾਲ ਦਰਜ ਕਰਾ ਲਿਆ। ਦਰਜ ਕਰਾਉਣ ਤੋਂ ਬਾਅਦ ਜਦੋਂ ਇਹ ਇੰਤਕਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ, ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ। ਤੇ ਇਸੇ ਚੀਜ਼ ਦੀ ਰੰਜਿਸ਼ਬਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ, ਚਮਨ ਲਾਲ ਉੱਤੇ ਜਿਹੜੀ ਇਹ ਸੱਤ ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨੇ ਅਹ, ਮੰਗੇ ਨੇ, ਜਦੋਂ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ। ਤੇ ਇਹਦੇ ਵਿੱਚ ਇਹੀ ਆ ਜੀ, ਅਸੀਂ ਤਹਿਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ, ਅ, ਸਰਕਾਰੀ ਕੰਮ 'ਚ ਵਿਘਨ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ, ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਯੂਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ। ਤੇ ਬਸ।
ਕਿੰਨੇ ਕਿੱਲਿਆਂ ਦਾ ਇੰਤਕਾਲ ਹੈ ਜੀ?
ਇਹ ਕਿੱਲੇ ਛੇ ਸੱਤ ਕਿੱਲੇ ਹੈਗੇ ਨੇ ਜੀ। ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ, ਤਾਂ ਉਹਨਾਂ ਨੇ ਵ- ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ, ਜਿਹਦੇ ਨਾਲ ਇਹਦੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ, ਉਹਦੇ ਉੱਤੇ ਵੀ ਫਰਕ ਪੈਂਦਾ ਵਾ। ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਬ- ਮਤਲਬ ਇੱਕ ਤਰ੍ਹਾਂ ਨਾਲ ਪੂਰਾ ਪ੍ਰਭਾਵਿਤ ਰਿਹਾ ਵਾ।
ਜਿਹੜੇ ਹੁ-
ਅੱਜ ਵੀ ਹੁਣ ਅਸੀਂ ਆ ਬੈਠੇ ਆ ਉਰੇ ਤੇ ਵਿਘਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ।
ਜਿਹੜੇ ਹੁੱਲੜਬਾਜ਼ਾਂ ਨੇ ਕੱਲ੍ਹ ਹੁੱਲੜਬਾਜ਼ੀ ਕੀਤੀ, ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੰਗ ਕਰ?
ਉਹਨਾਂ ਦੇ ਖਿਲਾਫ ਜੀ ਅਸੀਂ ਐਸਡੀਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਅਸੀਂ ਹੁਣ ਦੇ ਕੇ ਆਉਣਾ ਹੈ, ਉਹ ਜੇ ਆਏ ਨਹੀਂ ਸੀ, ਮਿਲੇ ਨਹੀਂ ਸਾਨੂੰ।
ਕਾਰਵਾਈ ਨਹੀਂ ਹੁੰਦੀ ਫਿਰ ਕੀ ਅਗਲਾ?
ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ, ਅੱਗੇ ਆਪਣੇ ਅ, ਜ਼ਿਲ੍ਹਾ ਲੈਵਲ ਤੇ ਇਹਦੀ ਗੱਲ ਕਰਾਂਗੇ।
ਹੈ ਕੌਣ ਨੇ ਇਹ ਵਿਅਕਤੀ? ਪਿੰਡ ਦੇ ਹੀ ਨੇ ਮਾਲਕ?
ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਛ ਕੁ, ਅਹ ਉਹਨਾਂ ਦਾ ਨਾਂ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ, ਉਹ ਅੱਗੇ ਕਰਾ ਰਹੇ ਨੇ ਕੰਮ।
ਉਹਨਾਂ ਦਾ ਆਪਦਾ ਕੰਮ ਨਹੀਂ ਹੈਗਾ ਜੀ, ਇਹ ਅੱਗੇ ਡੀਲਰ ਨੇ।
ਫਿਊਚਰ ਟਾਈਮ ਜੇ ਕੁਝ ਇੱਥੇ ਪਟਵਾਰਖਾਨੇ ਵਿੱਚ ਹੁੰਦਾ ਤਾਂ ਕਿਹਨੂੰ ਇਤਲਾਹ ਕੀਤੀ ਹੈ? ਕੋਈ ਨੰਬਰ ਵਗੈਰਾ ਜਾਰੀ ਕੀਤਾ ਤੁਸੀਂ ਵੀ ਜਾਂ ਕੋਈ ਵਾਧੂ ਪੈਸੇ ਜਾਂ ਕੋਈ ਰਿਸ਼ਵਤ ਵਗੈਰਾ ਮੰਗਦਾ ਪਟਵਾਰਖਾਨੇ ਦੇ ਵਿੱਚ, ਫਿਰ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਕੁਛ ਕਹਿਣਾ ਚਾਹੁੰਦੇ ਹੋ ਵੀ ਇਹਦੇ ਬਾਰੇ?
ਹਾਂਜੀ ਹਾਂਜੀ ਨਹੀਂ, ਉਹ ਆਪਣੇ ਸਰ ਦੇਖੋ, ਸਰਕਾਰ ਵੱਲੋਂ ਪਹਿਲਾਂ ਦਿੱਤੀਆਂ ਹੋਈਆਂ ਨੇ ਹਦਾਇਤਾਂ, ਉਹ ਨੰਬਰ ਜਾਰੀ ਉਹ ਕੀਤੇ ਹੋਏ ਨੇ। ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ, ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ, ਕੋਈ ਗੱਲ ਨਹੀਂ ਹੈ ਜੀ, ਕੋਈ ਗੱਲ ਨਹੀਂ ਹੈਗੀ। ਸਾਡੇ ਜਿੰਨੇ ਵੀ ਪਟਵਾਰੀ ਨੇ ਸਾਰੇ ਵਧੀਆ ਨੇ, ਪੜ੍ਹੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ, ਪਰੰਤੂ ਇਹ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਹਾਂ।
ਸਿੱਧੇ ਤੌਰ ਤੇ ਤੁਹਾਨੂੰ ਆ ਕੇ ਮਿਲ ਲੈਣਗੇ ਗੱਲਬਾਤ।
ਹਾਂਜੀ ਹਾਂਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।